ਲੋਕਾਂ ਦੇ ਨਾ ਕਈ ਸਵਾਲ ਕਮੈਂਟ ਬਾਕਸ ਦੇ ਵਿੱਚ ਸੁਣਨ ਨੂੰ, ਦੇਖਣ ਨੂੰ ਮਿਲੇ, ਤਾਂ ਉਹ ਲੋਕਾਂ ਦੇ ਸਵਾਲ ਨੇ ਕਿ ਇਹ ਜਿਹੜੀ ਧਰਮਸ਼ਾਲਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹਰ ਸੁਵਿਧਾ ਇਸ ਧਰਮਸ਼ਾਲਾ ਦੇ ਵਿੱਚ ਮਿਲਦੀ ਹੈ, 5 ਸਟਾਰ ਹੋਟਲ ਵਰਗੀਆਂ ਸੁਵਿਧਾ ਮਿਲਦੀਆਂ ਨੇ, ਤਾਂ ਉਸ ਦੇ ਜੇਕਰ ਆਪਾਂ ਰੇਟਾਂ ਦੀ ਗੱਲ ਕਰ ਲਈਏ ਤਾਂ ਕੀ ਰੇਟ ਕੀ ਰਹਿੰਦੇ ਨੇ ਇਸ ਧਰਮਸ਼ਾਲਾ ਦੇ?
ਦੇਖੋ, ਸਾਡੇ ਕੋਈ ਰੇਟ ਫਿਕਸ ਨਹੀਂ ਕੀਤੇ ਹੋਏ। ਸਾਡੇ ਜਿਹੜਾ ਵੀ ਇੱਥੇ ਯਾਤਰੀ ਠਹਿਰਦਾ ਹੈ, ਉਹ ਜਾਂਦੇ ਸਮੇਂ ਸਵੈ ਇੱਛਾ ਜੋ ਉਹਦਾ ਦਿਲ ਕਰਦਾ ਹੈ, ਦਾਨ ਕਰ ਦਿੰਦਾ ਹੈ। ਕੋਈ ਉਹਨੂੰ ਅਸੀਂ ਕੋਈ ਰੇਟ ਨਹੀਂ ਲਾਇਆ ਵਾ।
ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਇਹ ਧਰਮਸ਼ਾਲਾ ਕਿਸ ਸਥਾਨ ਤੇ ਹੈ, ਕਿੰਨੀ ਦੂਰੀ ਤੇ? ਜੇਕਰ ਆਪਾਂ ਹਰ ਦੀ ਪੌੜੀ ਦੇ ਉੱਪਰ ਪਹੁੰਚਦੇ ਹਾਂ ਤਾਂ ਉੱਥੋਂ ਕਿੰਨੀ ਦੂਰੀ ਔਰ ਆਉਣ ਦਾ ਸਾਧਨ ਕੀ ਰਹਿੰਦਾ ਹੈ? ਜੇਕਰ ਆਪਾਂ ਬਾਹਰੋਂ ਹੀ ਆਉਂਦੇ ਹਾਂ, ਰੇਲਵੇ ਸਟੇਸ਼ਨ ਤੋਂ ਆਉਂਦੇ ਹਾਂ ਜਾਂ ਫਿਰ ਰੋਡ ਦੇ ਰਾਹੀਂ ਆਉਂਦੇ ਹਾਂ, ਤਾਂ ਉਹਦੇ ਲਈ ਆਉਣ ਦਾ ਕੀ ਸਿਸਟਮ ਰਹਿੰਦਾ ਉਰੇ?
ਇਹ ਜਿਹੜੀ ਧਰਮਸ਼ਾਲਾ ਹੈ, ਰਾਣੀ ਗਲੀ ਪੈਂਦੀ ਹੈ। ਇਹ ਰਾਣੀ ਗਲੀ ਹੈ ਜਿੱਥੇ ਭਾਰਤ ਮਾਤਾ ਦਾ ਮੰਦਿਰ, ਸਾਰੇ ਮੰਦਿਰ ਨੇ ਲਾਈਨ ਦੇ ਵਿੱਚ, ਉਹਦੇ ਨਾਲ ਰਾਣੀ ਗਲੀ ਉਹਦੇ ਵਿੱਚੋਂ ਨਿਕਲਦੀ ਹੈ। ਤੇ ਤੁਸੀਂ ਕਿਸੇ ਵੀ ਆਟੋ ਵਾਲੇ, ਕਿਸੇ ਵੀ ਟੈਕਸੀ ਵਾਲੇ ਨੂੰ ਕਹਿ ਦਿਓ ਕਿ ਅਸੀਂ ਪਟਿਆਲੇ ਵਾਲੀ ਧਰਮਸ਼ਾਲਾ ਜਾਣਾ ਹੈ, ਰਾਣੀ ਗਲੀ, ਉਹ ਤੁਹਾਨੂੰ ਲੈ ਕੇ ਉਤਾਰ ਦੇਗਾ। ਜਿੱਥੇ ਤੱਕ ਦੂਰੀ ਦੀ ਗੱਲ ਹੈ, ਹਰ ਕੀ ਪੌੜੀ ਤੋਂ 2-2.5 ਕਿਲੋਮੀਟਰ ਦੂਰ ਹੈ, ਰੇਲਵੇ ਸਟੇਸ਼ਨ ਤੋਂ 3-3.5 ਕਿਲੋਮੀਟਰ ਦੂਰ ਹੈ। ਕੋਈ ਜ਼ਿਆਦਾ ਦੂਰੀ ਨਹੀਂ ਹੈ, ਹਾਰਡਲੀ 5 ਮਿੰਟ ਡਰਾਈਵ ਹੈ। ਤੁਸੀਂ ਰੋਡ ਤੋਂ ਆਉਂਦੇ ਹੋ ਤਾਂ ਜੇ ਤੁਹਾਡੇ ਕੋਲ ਆਪਣੀ ਗੱਡੀ ਹੈ, ਰਿਸ਼ੀਕੇਸ਼ ਰੋਡ ਤੇ ਗੱਡੀ ਪਾ ਲਓ, ਐਂਟਰ ਕਰ ਰਿਸ਼ੀਕੇਸ਼, ਮੁੜਦੇ ਸਾਰ ਹੀ ਕਿਸੇ ਨੂੰ ਪੁੱਛ ਲਓ, ਰਾਣੀ ਗਲੀ ਹੈ। ਨਵਾਂ ਹੁਣ ਤਾਂ ਬ੍ਰਿਜ ਬਣ ਗਿਆ, ਸਪੈਸ਼ਲ ਬ੍ਰਿਜ ਤੋਂ ਕੱਟ ਦਿੱਤਾ ਹੈ, ਕੱਟ ਦੇ ਨਾਲ ਰਾਈਟ ਸਾਈਡ ਮੁੜੋ, ਰਾਣੀ ਗਲੀ ਹੈ। ਕਿਸੇ ਨੂੰ ਪੁੱਛ ਲਓ ਕਿ ਰਾਣੀ ਗਲੀ ਪਟਿਆਲੇ ਵਾਲੀ ਧਰਮਸ਼ਾਲਾ ਜਾਣਾ, ਬੜੀ ਈਜ਼ੀ ਅਪਰੋਚ ਹੈ, ਔਨ ਰੋਡ ਤੇ ਹੈ। ਨਾਮ ਜ਼ਰੂਰ ਧਰਮਸ਼ਾਲਾ ਹੈ, ਪਰ ਜਿਹੜੀ ਸੁਵਿਧਾ ਉਹ ਹੋਟਲ ਤੋਂ ਘੱਟ ਨਹੀਂ ਕੋਈ ਕਮਰਾ ਸਾਡਾ। ਗਰਮੀਆਂ ਦੇ ਵਿੱਚ ਤੁਹਾਨੂੰ ਏਸੀ ਦੀ ਸੁਵਿਧਾ ਹੈ ਜੀ। ਠੀਕ ਹੈ, ਜੇ ਸਰਦੀ ਦੇ ਵਿੱਚ ਤੁਸੀਂ ਨਹਾਉਣਾ ਚਾਹੋਗੇ, ਆ ਗੀਜ਼ਰ ਲੱਗਿਆ, ਪੂਰਾ ਵੱਡਾ ਗੀਜ਼ਰ ਲੱਗਿਆ ਹੈ। ਤੇ ਜਿਹੜੀ ਸੀਟ ਹੈ ਬਿਲਕੁਲ ਅੱਜ ਕੱਲ੍ਹ ਮਾਡਰਨ ਜਿਹੜੀ ਹੈ ਕਨਸੈਪਟ ਹੈ। ਤੇ ਜਿਹੜੀ ਗੱਲ ਹੈ ਕਿ ਤੁਸੀਂ ਦੋ ਜਣੇ, ਚਾਰ ਜਣੇ, ਛੇ ਜਣੇ ਠਹਿਰੋ, ਕੋਈ ਸਮੱਸਿਆ ਨਹੀਂ ਹੈ। ਤੇ ਹਾਈਜੀਨਿਕ ਹੈ, ਤੇ ਸਾਡੀ ਜਿਹੜੀ ਧਰਮਸ਼ਾਲਾ ਹੈ ਹਾਈਜੀਨਿਕ ਹੈ। ਇੱਕ ਨਾਮ ਧਰਮਸ਼ਾਲਾ ਹੈ, ਪਰ ਇਹਦੇ ਸੁੱਖ ਸੁਵਿਧਾ ਪੂਰੀ ਬਰਾਬਰ ਹੋਟਲ ਦੇ ਬਰਾਬਰ ਨੇ। ਸਾਡੀ ਕਿਚਨ ਹੈ, ਪ੍ਰਭੂ ਕੀ ਰਸੋਈ ਹੈ, ਉੱਥੇ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਨੂੰ ਆਪਣਾ ਭੋਜਨ ਕਰ ਸਕਦੇ ਹੋ।
ਸੋ ਦੋਸਤੋ, ਅੱਜ ਇੱਕ ਵਾਰ ਫਿਰ ਪਹੁੰਚੇ ਹਾਂ ਪਟਿਆਲਾ ਵਾਲਿਆਂ ਦੀ ਧਰਮਸ਼ਾਲਾ ਦੇ ਵਿੱਚ, ਹਰਿਦੁਆਰ ਦੇ ਵਿੱਚ। ਇਸ ਵੇਲੇ ਬਿਲਕੁਲ ਧਰਮਸ਼ਾਲਾ ਦੇ ਵਿੱਚ ਖੜ੍ਹੇ ਹਾਂ। ਕਈ ਲੋਕਾਂ ਦੇ ਬਹੁਤ ਸਵਾਲ ਸੀ ਧਰਮਸ਼ਾਲਾ ਨੂੰ ਲੈ ਕੇ ਕਿ ਧਰਮਸ਼ਾਲਾ ਦੇ ਜੇਕਰ ਰਹਿਣ ਦੀ ਗੱਲ ਕਰੀਏ ਤਾਂ ਕੀ ਰੇਟ ਨੇ, ਇਹ ਧਰਮਸ਼ਾਲਾ ਕਿਸ ਸਥਾਨ ਤੇ ਪੈਂਦੀ ਹੈ। ਹੋਰ ਵੀ ਕਈ ਸਵਾਲ ਸੀ, ਸੋ ਉਹਨਾਂ ਨੂੰ ਲੈ ਕੇ ਆਪਾਂ ਗੱਲ ਜ਼ਰੂਰ ਕਰਦੇ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ, ਅਸੀਂ ਉਸ ਸਥਾਨ ਤੇ ਖੜ੍ਹੇ ਹਾਂ ਪਟਿਆਲਾ ਵਾਲਿਆਂ ਦੀ ਧਰਮਸ਼ਾਲਾ ਦੇ, ਜਿੱਥੇ ਜੇਕਰ ਆਪਾਂ ਇਸ ਧਰਮਸ਼ਾਲਾ ਦੀ ਖਾਸੀਅਤ ਦੀ ਗੱਲ ਕਰ ਲਈਏ ਤਾਂ ਕਿਸੇ 5 ਸਟਾਰ ਦੀ ਹੋਟਲ ਦੀ ਸੁਵਿਧਾਵਾਂ ਨਾਲੋਂ ਘੱਟ ਨਹੀਂ ਹੈ ਇਸ ਧਰਮਸ਼ਾਲਾ ਦੀਆਂ ਸੁਵਿਧਾ। ਸੋ ਗੱਲ ਕਰ ਲੈਂਦੇ ਹਾਂ, ਦਿਨੇਸ਼ ਜੀ ਖੜ੍ਹੇ ਸਾਡੇ ਨਾਲ। ਦਿਨੇਸ਼ ਜੀ, ਕੀ ਕਹੋਗੇ ਜੀ, ਜੇਕਰ ਆਪਾਂ ਗੱਲ ਕਰੀਏ ਤਾਂ ਇਸ ਧਰਮਸ਼ਾਲਾ ਦੀ ਸੁਵਿਧਾ ਜਿਸ ਤਰ੍ਹਾਂ ਦੇ ਨਾਲ ਦੇਖਣ ਨੂੰ ਮਿਲ ਰਹੀ ਹੈ, ਕੀ ਕਹੋਗੇ ਭਾਜੀ?
ਦੇਖੋ, ਇਹ ਸਾਡੀ ਜਿਹੜੀ ਧਰਮਸ਼ਾਲਾ ਪਟਿਆਲੇ ਵਾਲਿਆਂ ਦੀ, ਇਹ ਪਟਿਆਲੇ ਵਾਲਿਆਂ ਦੇ ਸਹਿਯੋਗ ਨਾਲ ਬਣਾਈ ਗਈ ਹੈ। ਤੇ ਸਾਡੇ ਇਸ ਵੇਲੇ ਮੌਜੂਦਾ ਪ੍ਰਧਾਨ ਜੀ ਨੇ ਧੀਰਜ ਚਲਾਨਾ ਜੀ ਨੇ, ਸਾਡੇ ਕੈਸ਼ੀਅਰ ਸਾਹਿਬ ਨੇ ਵਿਮਲ ਜੀ, ਸਾਡੇ ਜਨਰਲ ਸੈਕਟਰੀ ਸਾਹਿਬ ਨੇ ਰਜੀਵ ਜੀ। ਇਹ ਸਾਡੀ ਟੀਮ ਜਿਹੜੀ ਹੈ, ਸਾਡੀ ਦਿਨ ਰਾਤ ਇਹ ਮਿਹਨਤ ਕਰਕੇ ਅਸੀਂ ਇਸ ਧਰਮਸ਼ਾਲਾ ਦੀ ਸੁਵਿਧਾਵਾਂ ਜਿਹੜੀਆਂ ਹੈ, ਉਹ ਇੰਨੀਆਂ ਵਧੀਆ ਨੇ ਕਿ ਹਰ ਇੱਕ ਕਮਰੇ ਦੇ ਵਿੱਚ ਅਟੈਚ ਬਾਥਰੂਮ ਹੈ ਤੇ ਅਸੀਂ ਹੁਣੀ ਲਿਫਟ ਜਿਹੜੀ ਹੈ ਲਗਾਈ ਹੈ ਨਵੀਂ ਤੇ ਤਕਰੀਬਨ 25 ਲੱਖ ਰੁਪਏ ਦਾ ਅਸੀਂ ਖਰਚ ਕਰਕੇ ਲਿਫਟ ਲਾਈ ਹੈ। ਤੇ ਕਮਰੇ, ਜੇ ਤੁਹਾਨੂੰ ਕਮਰਿਆਂ ਦੀ ਗੱਲ ਕਰਾਂ, ਤੁਹਾਨੂੰ ਮੈਂ ਦਿਖਾ ਦਿੰਦਾ ਕਮਰਾ। ਕਮਰੇ ਜਿਹੜੇ ਨੇ ਸਾਡੇ, ਇਹ ਕਮਰੇ ਹਰ ਡਬਲ ਬੈੱਡ ਵੀ ਹੈ, ਤਿੰਨ ਕਮਰੇ ਵੀ ਨੇ, ਦੋ ਕਮਰੇ ਵੀ ਨੇ, ਚਾਰ ਬੰਦੇ ਵੀ ਠਹਿਰ ਸਕਦੇ ਨੇ, 10 ਬੰਦੇ ਵੀ ਠਹਿਰ ਸਕਦੇ ਨੇ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੀ ਧਰਮਸ਼ਾਲਾ ਦੇ ਵਿੱਚ ਗੁਜਰਾਤ, ਮਹਾਰਾਸ਼ਟਰ, ਅਸਾਮ, ਤਕਰੀਬਨ ਹਿੰਦੁਸਤਾਨ ਦੇ ਹਰ ਕੋਨੇ ਤੋਂ ਸਪਤਾਹ ਕਰਨ ਦੇ ਲਈ 10 ਦਿਨ ਤੱਕ ਸਾਡੀ ਧਰਮਸ਼ਾਲਾ ਬੁੱਕ ਹੁੰਦੀ ਹੈ ਤੇ ਅਸੀਂ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਹਰ ਸੁੱਖ ਸੁਵਿਧਾ ਪ੍ਰੋਵਾਈਡ ਕਰਾਉਂਦੇ ਹਾਂ।
ਬਿਲਕੁਲ, ਮੈਂ ਤੁਹਾਨੂੰ ਇਸ ਜਗ੍ਹਾ ਤੇ ਰੋਕਣਾ ਚਾਹਾਂਗਾ। ਕੁਝ ਧਰਮਸ਼ਾਲਾ ਦੀ ਕਈ ਜਾਣਕਾਰੀਆਂ ਜਿਹੜੀਆਂ ਅਸੀਂ ਪਹਿਲਾਂ ਵੀ ਸਾਂਝੀਆਂ ਕੀਤੀਆਂ ਨੇ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਲੋਕਾਂ ਦੇ ਨਾ ਕਈ ਸਵਾਲ ਕਮੈਂਟ ਬਾਕਸ ਦੇ ਵਿੱਚ ਸੁਣਨ ਨੂੰ, ਦੇਖਣ ਨੂੰ ਮਿਲੇ। ਤਾਂ ਉਹ ਲੋਕਾਂ ਦੇ ਸਵਾਲ ਨੇ ਕਿ ਇਹ ਜਿਹੜੀ ਧਰਮਸ਼ਾਲਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਹਰ ਸੁਵਿਧਾ ਇਸ ਧਰਮਸ਼ਾਲਾ ਦੇ ਵਿੱਚ ਮਿਲਦੀ ਹੈ, 5 Star ਹੋਟਲ ਵਰਗੀਆਂ ਸੁਵਿਧਾ ਮਿਲਦੀਆਂ ਨੇ, ਤਾਂ ਉਸ ਦੇ ਜੇਕਰ ਆਪਾਂ ਰੇਟਾਂ ਦੀ ਗੱਲ ਕਰ ਲਈਏ ਤਾਂ ਕੀ ਰੇਟ ਕੀ ਰਹਿੰਦੇ ਨੇ ਇਸ ਧਰਮਸ਼ਾਲਾ ਦੇ?
ਦੇਖੋ, ਸਾਡੇ ਕੋਈ ਰੇਟ ਫਿਕਸ ਨਹੀਂ ਕੀਤੇ ਹੋਏ। ਸਾਡੇ ਜਿਹੜਾ ਵੀ ਇੱਥੇ ਯਾਤਰੀ ਠਹਿਰਦਾ ਹੈ, ਉਹ ਜਾਂਦੇ ਸਮੇਂ ਸਵੈ ਇੱਛਾ ਜੋ ਉਹਦਾ ਦਿਲ ਕਰਦਾ ਹੈ, ਦਾਨ ਕਰ ਦਿੰਦਾ ਹੈ। ਕੋਈ ਉਹਨੂੰ ਅਸੀਂ ਕੋਈ ਰੇਟ ਨਹੀਂ ਲਾਇਆ ਵਾ।
ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਇਹ ਧਰਮਸ਼ਾਲਾ ਕਿਸ ਸਥਾਨ ਤੇ ਹੈ, ਕਿੰਨੀ ਦੂਰੀ ਤੇ? ਜੇਕਰ ਆਪਾਂ ਹਰ ਦੀ ਪੌੜੀ ਦੇ ਉੱਪਰ ਪਹੁੰਚਦੇ ਹਾਂ ਤਾਂ ਉੱਥੋਂ ਕਿੰਨੀ ਦੂਰੀ ਔਰ ਆਉਣ ਦਾ ਸਾਧਨ ਕੀ ਰਹਿੰਦਾ ਹੈ? ਜੇਕਰ ਆਪਾਂ ਬਾਹਰੋਂ ਹੀ ਆਉਂਦੇ ਹਾਂ, ਰੇਲਵੇ ਸਟੇਸ਼ਨ ਤੋਂ ਆਉਂਦੇ ਹਾਂ ਜਾਂ ਫਿਰ ਰੋਡ ਦੇ ਰਾਹੀਂ ਆਉਂਦੇ ਹਾਂ, ਤਾਂ ਉਹਦੇ ਲਈ ਆਉਣ ਦਾ ਕੀ ਸਿਸਟਮ ਰਹਿੰਦਾ ਉਰੇ?
ਇਹ ਜਿਹੜੀ ਧਰਮਸ਼ਾਲਾ ਰਾਣੀ ਗਲੀ ਪੈਂਦੀ ਹੈ। ਇਹ ਰਾਣੀ ਗਲੀ ਹੈ ਜਿੱਥੇ ਭਾਰਤ ਮਾਤਾ ਦਾ ਮੰਦਿਰ, ਸਾਰੇ ਮੰਦਿਰ ਨੇ ਲਾਈਨ ਦੇ ਵਿੱਚ, ਉਹਦੇ ਨਾਲ ਰਾਣੀ ਗਲੀ ਉਹਦੇ ਵਿੱਚੋਂ ਨਿਕਲਦੀ ਹੈ। ਤੇ ਤੁਸੀਂ ਕਿਸੇ ਵੀ ਆਟੋ ਵਾਲੇ, ਕਿਸੇ ਵੀ ਟੈਕਸੀ ਵਾਲੇ ਨੂੰ ਕਹਿ ਦਿਓ ਕਿ ਅਸੀਂ ਪਟਿਆਲੇ ਵਾਲੀ ਧਰਮਸ਼ਾਲਾ ਜਾਣਾ ਹੈ, ਰਾਣੀ ਗਲੀ, ਉਹ ਤੁਹਾਨੂੰ ਲੈ ਕੇ ਉਤਾਰ ਦੇਗਾ। ਜਿੱਥੇ ਤੱਕ ਦੂਰੀ ਦੀ ਗੱਲ ਹੈ, ਹਰ ਕੀ ਪੌੜੀ ਤੋਂ 2-2.5 ਕਿਲੋਮੀਟਰ ਦੂਰ ਹੈ, ਰੇਲਵੇ ਸਟੇਸ਼ਨ ਤੋਂ 3-3.5 ਕਿਲੋਮੀਟਰ ਦੂਰ ਹੈ। ਕੋਈ ਜ਼ਿਆਦਾ ਦੂਰੀ ਨਹੀਂ ਹੈ, ਹਾਰਡਲੀ 5 ਮਿੰਟ ਡਰਾਈਵ ਹੈ।
ਜੇਕਰ ਆਪਾਂ ਜੀ, ਜੇਕਰ ਸਪੋਜ਼ ਆਪਾਂ ਆਪਣਾ ਵਾਹਨ ਲੈ ਕੇ ਬਾਹਰਲੀ ਸਾਈਡ ਤੇ ਰੋਡ ਦੇ ਉੱਤੋਂ ਆਉਂਦੇ
ਫਰੋਮ ਹਰ ਕੀ ਪੌੜੀ। ਤੁਸੀਂ ਰੋਡ ਤੋਂ ਆਉਂਦੇ ਹੋ ਤਾਂ ਜੇ ਤੁਹਾਡੇ ਕੋਲ ਆਪਣੀ ਗੱਡੀ ਹੈ, ਰਿਸ਼ੀਕੇਸ਼ ਰੋਡ ਤੇ ਗੱਡੀ ਪਾ ਲਓ, ਐਂਟਰ ਕਰ ਰਿਸ਼ੀਕੇਸ਼, ਮੁੜਦੇ ਸਾਰ ਹੀ ਕਿਸੇ ਨੂੰ ਪੁੱਛ ਲਓ, ਰਾਣੀ ਗਲੀ ਹੈ। ਨਵਾਂ ਹੁਣ ਤਾਂ ਬ੍ਰਿਜ ਬਣ ਗਿਆ, ਸਪੈਸ਼ਲ ਬ੍ਰਿਜ ਤੋਂ ਕੱਟ ਦਿੱਤਾ ਹੈ, ਕੱਟ ਦੇ ਨਾਲ ਰਾਈਟ ਸਾਈਡ ਮੁੜੋ, ਰਾਣੀ ਗਲੀ ਹੈ। ਕਿਸੇ ਨੂੰ ਪੁੱਛ ਲਓ ਕਿ ਰਾਣੀ ਗਲੀ ਪਟਿਆਲੇ ਵਾਲੀ ਧਰਮਸ਼ਾਲਾ ਜਾਣਾ, ਬੜੀ ਈਜ਼ੀ ਅਪਰੋਚ ਹੈ, ਔਨ ਰੋਡ ਤੇ ਹੈ।
ਬਿਲਕੁਲ, ਜੇਕਰ ਤੁਸੀਂ ਵੀ ਆਉਣਾ ਚਾਹੁੰਦੇ ਹੋ ਤਾਂ ਜਿਸ ਤਰ੍ਹਾਂ ਦੇ ਨਾਲ ਫਿਰ ਤੁਹਾਨੂੰ ਮੈਂ ਇੱਕ ਵਾਰ ਦੱਸ ਰਿਹਾ, ਫਿਰ ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਪਾ ਰਿਹਾ, ਕਿਉਂਕਿ ਬਹੁਤ ਲੋਕਾਂ ਦੇ ਮੈਸੇਜ ਆ ਰਹੇ ਸੀਗੇ ਕਿ ਇਸ ਧਰਮਸ਼ਾਲਾ ਦਾ ਰੇਟ ਕੀ ਹੈ ਔਰ ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰ ਲਈਏ ਤਾਂ ਇਹ ਧਰਮਸ਼ਾਲਾ ਕਿਸ ਥਾਂ ਤੇ ਪੈਂਦੀ ਹੈ। ਤਾਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੇ ਹਾਂ, ਜੇਕਰ ਤੁਸੀਂ ਆਉਣਾ ਚਾਹੁੰਦੇ ਹੋ, ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਆ ਰਹੇ ਹੋ, ਤਾਂ ਰਿਸ਼ੀਕੇਸ਼ ਰੋਡ ਦੇ ਉੱਤੇ ਰਾਣੀ ਗਲੀ ਕਿਸੇ ਨੂੰ ਵੀ ਪੁੱਛ ਲਓ, ਤਾਂ ਇਸ ਧਰਮਸ਼ਾਲਾ ਦੇ ਵਿੱਚ, ਪਟਿਆਲਾ ਵਾਲਿਆਂ ਦੀ ਧਰਮਸ਼ਾਲਾ ਦੇ ਵਿੱਚ ਤੁਸੀਂ ਐਂਟਰ ਕਰ ਸਕਦੇ ਹੋ। ਜੇਕਰ ਤੁਸੀਂ ਹਰ ਦੀ ਪੌੜੀ ਤੋਂ ਆਉਂਦੇ ਹੋ ਤਾਂ ਕਿਸੇ ਵੀ ਆਟੋ ਵਾਲੇ ਨੂੰ, ਕਿਸੇ ਨੂੰ ਵੀ ਕਹੋਗੇ ਤਾਂ ਉਹ ਤੁਹਾਨੂੰ ਧਰਮਸ਼ਾਲਾ ਦੇ ਵਿੱਚ ਬੜਾ ਹੀ ਆਸਾਨੀ ਨਾਲ ਛੋੜ ਦੇਗਾ। ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰ ਲਈਏ ਹੁਣ ਸੁਵਿਧਾ ਦੀ, ਹੈ ਨਾ, ਸੁਵਿਧਾ ਪਹਿਲਾਂ ਵੀ ਸੁਣੀਆਂ ਸੀ, ਹੁਣ ਦੱਸੋ ਤੁਸੀਂ ਕੀ ਸੁਵਿਧਾ ਇਸ ਧਰਮਸ਼ਾਲਾ ਦੀਆਂ ਖਾਸ ਸੁਵਿਧਾ ਨੇ, ਲੋਕ ਤੁਹਾਡੇ ਕੋਲ ਜੇਕਰ ਆਵਣ ਤਾਂ ਉਸ ਦੇ ਲਈ ਤੁਸੀਂ ਕੀ ਸੁਵਿਧਾ ਦੋਗੇ?
ਆਓ, ਮੈਂ ਤੁਹਾਨੂੰ ਇੱਕ ਕਮਰਾ ਦਿਖਾ ਦਿੰਦਾ, ਤੁਸੀਂ ਆਪ ਹੀ ਮਹਿਸੂਸ ਕਰੋਗੇ ਕਿ ਸਾਡੇ ਜਿਹੜੇ ਨਾਮ ਜ਼ਰੂਰ ਧਰਮਸ਼ਾਲਾ ਹੈ, ਪਰ ਜਿਹੜੀ ਸੁਵਿਧਾ ਉਹ ਹੋਟਲ ਤੋਂ ਘੱਟ ਨਹੀਂ ਕੋਈ ਕਮਰਾ ਸਾਡਾ।
ਜੀ।
ਆਹ ਦੇਖੋ ਤੁਸੀਂ, ਸਾਡੇ ਕਮਰੇ ਦੇ ਵਿੱਚ ਗਰਮੀਆਂ ਦੇ ਵਿੱਚ ਤੁਹਾਨੂੰ ਏਸੀ ਦੀ ਸੁਵਿਧਾ ਹੈ ਜੀ।
ਜੀ।
ਠੀਕ ਹੈ, ਜੇ ਸਰਦੀ ਦੇ ਵਿੱਚ ਤੁਸੀਂ ਨਹਾਉਣਾ ਚਾਹੋਗੇ, ਆਹ ਦੇਖੋ ਸਾਡੇ ਇੱਥੇ ਅਟੈਚ ਬਾਥਰੂਮ ਹੈ ਜੀ। ਆਹ ਗੀਜ਼ਰ ਲੱਗਿਆ, ਪੂਰਾ ਵੱਡਾ ਗੀਜ਼ਰ ਲੱਗਿਆ ਹੈ। ਤੇ ਜਿਹੜੀ ਸੀਟ ਹੈ ਬਿਲਕੁਲ ਅੱਜ ਕੱਲ੍ਹ ਮਾਡਰਨ ਜਿਹੜੀ ਹੈ ਕਨਸੈਪਟ ਹੈ। ਤੇ ਜਿਹੜੀ ਗੱਲ ਹੈ ਕਿ ਤੁਸੀਂ ਦੋ ਜਣੇ, ਚਾਰ ਜਣੇ, ਛੇ ਜਣੇ ਠਹਿਰੋ, ਕੋਈ ਸਮੱਸਿਆ ਨਹੀਂ ਹੈ। ਤੇ ਹਾਈਜੀਨਿਕ ਹੈ, ਸਾਡੀ ਜਿਹੜੀ ਧਰਮਸ਼ਾਲਾ ਹੈ ਹਾਈਜੀਨਿਕ ਹੈ। ਇੱਕ ਨਾਮ ਧਰਮਸ਼ਾਲਾ ਹੈ, ਪਰ ਇਹਦੇ ਸੁੱਖ ਸੁਵਿਧਾ ਪੂਰੀ ਬਰਾਬਰ ਹੋਟਲ ਦੇ ਬਰਾਬਰ ਨੇ। ਸਾਡੀ ਕਿਚਨ ਹੈ, ਪ੍ਰਭੂ ਕੀ ਰਸੋਈ ਹੈ, ਉੱਥੇ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਨੂੰ ਆਪਣਾ ਭੋਜਨ ਕਰ ਸਕਦੇ ਹੋ।
ਬਿਲਕੁਲ, ਮੈਂ ਪਹਿਲਾਂ ਵੀ ਆਪਣੇ ਦਰਸ਼ਕਾਂ ਨੂੰ ਦੱਸਿਆ ਸੀ ਕਿ ਜਿਹੜਾ ਭੋਜਨ ਹੈ ਉਹ ਹਰ ਸਮੇਂ ਰਹਿੰਦਾ, ਜਿਹੜਾ ਮਤਲਬ ਕਿ ਕਿਸੇ ਟਾਈਮ ਵੀ ਤੁਸੀਂ ਪਹੁੰਚਦੇ ਹੋ ਤਾਂ ਤੁਹਾਨੂੰ ਉਹ ਭੋਜਨ ਮਿਲਦਾ ਹੈ। ਤੇ ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਕਿ ਭੋਜਨ ਦਾ ਫਿਰ ਤੁਸੀਂ ਕੀ ਚਾਰਜ ਕਰਦੇ ਹੋ ਜਾਂ?
ਕੋਈ ਚਾਰਜ ਨਹੀਂ ਸਾਡਾ, ਸਵੈ ਇੱਛਾ। ਕੋਈ ਚਾਰਜ ਨਹੀਂ ਸਾਡਾ, ਕੋਈ ਫਿਕਸ ਚਾਰਜ ਨਹੀਂ, ਸਵੈ ਇੱਛਾ। ਜਿਹੜਾ ਭੋਜਨ ਹੈ ਸਾਡਾ ਪ੍ਰਭੂ ਕੀ ਰਸੋਈ ਹੈ, ਉਹ ਵੀ ਸਾਰੇ ਅਸੀਂ ਭਗਤ ਜਿੰਨੇ ਟਰਸਟੀ ਹਾਂ, ਜਿੰਨੇ ਪਟਿਆਲੇ ਵਾਲੇ, ਸਭ ਦੇ ਸਹਿਯੋਗ ਨਾਲ ਚੱਲ ਰਹੀ ਹੈ, ਬੜੀ ਅੱਛੀ ਚੱਲ ਰਹੀ ਹੈ। ਸਾਡੀ ਤੁਹਾਨੂੰ ਦੱਸਿਆ ਕਿ ਸਾਡੀ ਜਿਹੜੀ ਟੀਮ ਹੈ, ਚਲਾਨਾ ਸਾਹਿਬ ਜੀ, ਸਾਡੇ ਰਜੀਵ ਜੀ, ਸਾਡੇ ਕੈਸ਼ੀਅਰ ਸਾਹਿਬ, ਬੜੀ ਅੱਛੀ। ਸ਼ਹਿਰ ਦੇ ਵਿੱਚ ਅਸੀਂ ਬੈਠੇ ਹਾਂ ਪਟਿਆਲੇ ਦੇ ਵਿੱਚ, ਕੋਈ ਸਾਨੂੰ ਮਨਾ ਨਹੀਂ ਕਰਦਾ। ਜੋ ਵੀ ਅਸੀਂ ਕੋਈ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਅਸੀਂ ਪੂਰੀ ਕਰਦੇ ਹਾਂ। ਇੱਥੇ ਮੈਂ ਤੁਹਾਨੂੰ ਹੋਰ ਇੱਕ ਗੱਲ ਅੱਜ ਇੱਥੇ ਦੱਸਣੀ ਚਾਹੁੰਦਾ। ਸਾਡੇ ਪ੍ਰਧਾਨ ਜੀ ਦੀ ਤੇ ਚਲਾਨਾ ਸਾਹਿਬ ਦੀ ਇੱਛਾ ਸੀ ਕਿ ਉੱਪਰ ਜਿਹੜਾ ਹੈ ਸਤਸੰਗ ਹਾਲ ਅਸੀਂ ਬਣਾਵਾਂਗੇ, ਘੱਟੋ ਘੱਟ ਉਹਦੇ ਵਿੱਚ 500-700 ਬੰਦਿਆਂ ਦਾ ਜਿਹੜਾ ਹੈ ਸੀਟਿੰਗ ਕਪੈਸਿਟੀ ਹੋਏਗੀ, ਤੇ ਜਿੰਨੇ ਕੋਈ ਸਪਤਾਹ, ਕੋਈ ਕੀਰਤਨ ਕੁਝ ਕਰਨਾ ਹੈ, ਉਹ ਅਸੀਂ ਉੱਥੇ ਦਿਆ ਕਰਾਂਗੇ ਹਾਲ। ਆਹ ਦੇਖੋ, ਤੁਹਾਨੂੰ ਮੈਂ ਆਪਣੇ ਦਿਖਾਨਾ, ਇਹ ਬੈੱਡ ਨੇ ਸਾਡੇ ਵਧੀਆ, ਇਹ ਦੋ, ਚਾਰ, ਛੇ ਬੰਦੇ ਇੱਥੇ ਬੈਠ ਸਕਦੇ ਨੇ, ਆਰਾਮ ਨਾਲ ਰੈਸਟ ਕਰ ਸਕਦੇ ਨੇ, ਵਧੀਆ ਹਾਈਜੀਨਿਕ ਆ। ਦੇਖੋ ਏਅਰ ਹੈ, ਕਮਰੇ ਸਾਡੇ ਕੋਈ ਟਾਈਟ ਨਹੀਂ ਨੇ ਕਮਰੇ। ਆ ਦੇਖੋ, ਇੱਧਰੋਂ ਵੀ ਹਵਾ ਆਉਂਦੀ ਹੈ, ਇਹ ਇੱਧਰੋਂ ਦੇਖੋ, ਇੱਧਰੋਂ ਵੀ ਹਵਾ ਆਉਂਦੀ ਹੈ ਤਿੰਨੋਂ ਪਾਸੇ ਤੋਂ ਹਵਾ ਆਉਂਦੀ ਹੈ, ਹਵਾਦਾਰ ਕਮਰੇ ਨੇ।
ਜੀ।
ਸਵੇਰੇ ਸ਼ਾਮ ਸਾਹਮਣੇ ਦੇਖੋ, ਵਿਊ ਦੇਖੋ ਤੁਸੀਂ, ਉਹ ਦੇਖੋ ਸਾਹਮਣੇ ਵਿਊ।
ਜੀ।
ਪਹਾੜਾਂ ਦਾ ਵਿਊ ਹੈ। ਉਹ ਦੇਖੋ ਤੁਸੀਂ ਸਾਹਮਣੇ ਵਿਊ ਦੇਖੋ, ਗੰਗਾ ਜੀ ਬਿਲਕੁਲ ਨੇੜੇ ਹੈ, ਇੱਧਰ ਧਾਮ ਹੈ ਆਪਣਾ।
ਗੰਗਾ ਜੀ ਤੁਸੀਂ ਜਿਸ ਤਰ੍ਹਾਂ ਦੇ ਨਾਲ ਦੱਸ ਰਹੇ ਹੋ ਕਿ ਨੇੜੇ ਹੈ, ਉਰੇ ਕਿੰਨੀ, ਜੇਕਰ ਆਪਾਂ ਹਰਦੀ ਪੌੜੀ ਦੀ ਤਾਂ ਤੁਸੀਂ ਦੱਸਿਆ ਕਿ 2 ਤੋਂ 2.5 ਕਿਲੋਮੀਟਰ ਜਿਹੜੀ ਪੈਂਦੀ ਹੈ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ, ਜਿਹੜਾ ਘਾਟ ਤੁਸੀਂ ਦੱਸ ਰਹੇ ਸੀਗੇ ਪਿਛਲੀ ਵਾਰ ਮੈਨੂੰ, ਤੁਹਾਡੇ ਮੈਨੇਜਰ ਸਾਹਿਬ ਦੱਸ ਰਹੇ ਸੀਗੇ ਕਿ ਘਾਟ ਉਰੋਂ ਕਿੰਨੀ ਕੁ ਦੂਰ ਪੈਂਦਾ ਫਿਰ ਜੀ?
ਸਰ, ਬਿਲਕੁਲ ਵਾਕਿੰਗ ਡਿਸਟੈਂਸ ਹੈ।
500 ਮੀਟਰ ਹੈ ਜੀ। ਸ਼ਾਮ ਨੂੰ ਉੱਥੇ ਆਰਤੀ ਹੁੰਦੀ ਹੈ। ਬੜੀ ਅੱਛੀ ਗੰਗਾ ਜੀ ਹੈ ਉੱਥੇ। ਪਾਵਨ ਧਾਮ ਹੈ।
ਜੀ।
ਬਿਲਕੁਲ ਵਾਕਿੰਗ ਡਿਸਟੈਂਸ ਹੈ।
ਜੀ।
ਮੋਸਟ ਇੰਪੋਰਟੈਂਟ ਜਿਹੜੀ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਵੀ ਯਾਤਰੀ ਠਹਿਰਦੇ ਨੇ ਹਰਿਦੁਆਰ ਦੇ ਵਿੱਚ, ਉਹ ਸਾਰੇ ਮੰਦਰਾਂ ਦੇ ਦਰਸ਼ਨ ਕਰਨ ਆਉਂਦੇ ਆ। ਉਹ ਸਾਡੇ ਮੰਦਿਰ ਬਿਲਕੁਲ ਨਾਲ ਨੇ। ਜਿੰਨੇ ਵੈਸ਼ਨੋ ਮਾਤਾ ਦਾ, ਗੁਫਾ ਵਾਲਾ, ਜਿੰਨੇ ਵੀ ਮੰਦਿਰ ਹੈ, ਭਾਰਤ ਮਾਤਾ ਦੇ ਮੰਦਿਰ, ਇੱਕ ਰੋ ਬਣੀ ਵੀ ਹੈ, 25-30 ਮੰਦਿਰ ਨੇ। ਉਹ ਮੰਦਿਰ ਸਾਡੀ ਧਰਮਸ਼ਾਲਾ ਤੋਂ ਵਾਕਿੰਗ ਡਿਸਟੈਂਸ ਹੈ। ਅਸੀਂ ਰਾਤ ਨੂੰ ਜਦੋਂ ਰੋਟੀ ਖਾ ਕੇ ਵਾਕ ਕਰਨ ਜਾਂਦੇ ਹਾਂ ਤਾਂ ਸਾਰੇ ਮੰਦਿਰ ਨੇ। ਜਿਹੜੇ ਜਿਹੜੇ ਭਗਤ ਜਨ ਹਰ ਕੀ ਪੈੜੀ ਕੋਲ ਠਹਿਰਦੇ ਨੇ, ਉਹ ਸਪੈਸ਼ਲ ਆਟੋ ਕਰਕੇ ਜਾਂ ਟੈਕਸੀ ਕਰਕੇ ਉਰੇ ਆਉਂਦੇ ਨੇ। ਜਿਹੜੇ ਭਗਤ ਜਨ ਸਾਡੀ ਧਰਮਸ਼ਾਲਾ ਦੇ ਵਿੱਚ ਠਹਿਰਦੇ ਨੇ, ਉਹਨਾਂ ਨੂੰ ਮੰਦਰਾਂ ਦੇ ਦਰਸ਼ਨ ਕਰਨ ਲਈ ਟੈਕਸੀ ਕਰਨ ਜਾਂ ਆਟੋ ਕਰਨ ਦੀ ਲੋੜ ਨਹੀਂ, ਉਹ ਵਾਕਿੰਗ ਡਿਸਟੈਂਸ 'ਤੇ ਹੈ। ਜਿਹੜੇ ਹਰ ਕੀ ਪੈੜੀ ਠਹਿਰਦੇ ਨੇ, ਠੀਕ ਹੈ, ਹਰ ਕੀ ਪੈੜੀ ਉਹਨਾਂ ਨੂੰ ਨੇੜੇ ਹੈ, ਪਰ ਉਹਨਾਂ ਨੂੰ ਮੰਦਰਾਂ ਦੇ ਦਰਸ਼ਨ ਕਰਨ ਲਈ ਆਟੋ 'ਚ ਆਉਣਾ ਪਏਗਾ। ਬਾਕੀ ਆਟੋ ਦੀ ਸੁਵਿਧਾ ਸਾਡੀ ਧਰਮਸ਼ਾਲਾ ਦੇ ਬਾਹਰ ਤੋਂ ਹੈ। ਤੁਸੀਂ ਧਰਮਸ਼ਾਲਾ ਦੇ ਬਾਹਰ ਨਿਕਲੋ, ਤੁਹਾਨੂੰ ਆਟੋ 24 ਆਵਰਸ ਆਟੋ ਮਿਲਦਾ ਤੁਹਾਨੂੰ।
ਜੇਕਰ ਆਪਾਂ ਉਸ ਤੋਂ ਇਲਾਵਾ ਗੱਲ ਕਰ ਲਈਏ, ਕਿੰਨੇ ਰੂਮ ਰਹਿੰਦੇ ਇਸ ਧਰਮਸ਼ਾਲਾ ਦੇ ਵਿੱਚ ਔਰ ਕਿੰਨੇ ਡਿਸਟੈਂਸ ਦੇ ਵਿੱਚ ਬਣੀ ਹੋਈ ਹੈ ਔਰ ਟੋਟਲ ਸਪੇਸ ਦੀ ਜੇਕਰ ਆਪਾਂ ਗੱਲ ਕਰ ਲਈਏ, ਇਹ ਧਰਮਸ਼ਾਲਾ ਕਿੰਨੀ ਸਪੇਸ ਦੇ ਵਿੱਚ ਹੈ ਜੀ?
ਇਹ ਧਰਮਸ਼ਾਲਾ 1150 ਵਰਗ ਗਜ਼ ਦੇ ਵਿੱਚ ਬਣੀ ਹੋਈ ਹੈ। 45 ਕਮਰੇ ਨੇ, ਬੇਸਮੈਂਟ ਹੈ, ਕਾਰ ਪਾਰਕਿੰਗ ਹੈ ਉਹਦੇ ਵਿੱਚ। ਜੇ ਕੋਈ ਸਾਡੇ ਕੋਲ ਸਤਸੰਗ ਕਰਨ ਆਉਂਦੇ ਨੇ, ਉਹ ਬੇਸਮੈਂਟ ਦੇ ਵਿੱਚ ਆਪਣਾ ਭੰਡਾਰਾ, ਹਲਵਾਈ ਵਗੈਰਾ ਲਾ ਕੇ ਵਧੀਆ ਭੰਡਾਰਾ ਹੁੰਦਾ। ਦੇਖੋ, ਜਿਸ ਤਰ੍ਹਾਂ ਯਾਤਰੀ ਆਉਂਦੇ ਨੇ ਨਾ, ਉਹਨਾਂ ਨੂੰ ਇੱਕ ਆਮ ਪ੍ਰੋਬਲਮ ਹੈ ਕਿ ਅਸੀਂ ਆਪਣੀ ਜਿਹੜੀ ਹੈ ਕੱਪੜੇ ਕਿੱਥੇ ਰੱਖੀਏ, ਅਟੈਚੀ ਕਿੱਥੇ ਰੱਖੀਏ। ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਇਹ ਸਾਡੀ ਪੂਰੇ ਦੀ ਪੂਰੀ ਬਣੀ ਵੀ ਹੈ। ਤੁਸੀਂ ਅਟੈਚੀ ਰੱਖੋ, ਬੜੀ ਅਟੈਚੀ ਰੱਖੋ, ਬੈਗ ਰੱਖੋ, ਕੱਪੜੇ ਰੱਖੋ, ਜੋ ਮਰਜ਼ੀ ਰੱਖੋ। ਫਿਰ ਆਹ ਦੇਖੋ, ਡਰੈਸਿੰਗ ਵਾਸਤੇ ਅਸੀਂ ਇੱਕ ਅਲੱਗ ਸੈਕਸ਼ਨ ਦਿੱਤੀ ਵੀ ਹੈ, ਆ ਡਰੈਸਿੰਗ। ਫਿਰ ਜੇ ਤੁਹਾਨੂੰ ਕੋਈ ਅੱਜ ਕੱਲ੍ਹ ਜਿਵੇਂ ਮੱਛਰਾਂ ਦਾ ਸੀਜ਼ਨ ਹੈ, ਦੇਖੋ ਤੁਸੀਂ, ਅਸੀਂ ਹਰ ਇੱਕ ਰੂਮ ਦੇ ਵਿੱਚ ਆ ਆਲ ਆਊਟ ਪ੍ਰੋਵਾਈਡ ਕਰਾਈ ਵੀ ਹੈ ਫੈਸਿਲਿਟੀ। ਫੈਨ ਦੋ ਦੋ ਲਗਾਏ ਹੋਏ ਦੇਖੋ ਤੁਸੀਂ, ਏਸੀ ਚੱਲ ਰਿਹਾ ਸਾਡਾ। ਆਹ ਬੈੱਡ ਦੇਖੋ ਤੁਸੀਂ। ਇਹ ਸਾਡੀ ਇੱਕ ਇੰਸਟਰਕਸ਼ਨ ਹੈ ਇੱਥੇ, ਜਿਹੜਾ ਸਾਡੀ ਟੀਮ ਹੈ, ਕਿ ਜਦੋਂ ਵੀ ਕੋਈ ਯਾਤਰੀ ਛੱਡ ਕੇ ਜਾਏ, ਇਮੀਡੀਏਟਲੀ ਅਸੀਂ ਬੈਡਿੰਗ ਚੇਂਜ ਕਰ ਦਿੰਦੇ ਹਾਂ। ਅਸੀਂ ਕਿਸੇ ਨੂੰ ਵੀ ਦੁਬਾਰਾ ਲੱਗੀ ਵੀ ਬੈਡਿੰਗ ਨਹੀਂ ਦਿੰਦੇ, ਨਾਲ ਦੀ ਨਾਲ ਅਸੀਂ ਚੇਂਜ ਕਰ ਦਿੰਦੇ ਹਾਂ।
ਜੀ ਜੀ
ਤੇ ਬਾਕੀ ਇਹ ਸਾਡੇ ਇਹ ਵੀ ਇੱਕ ਖਾਸੀਅਤ ਹੈ, ਸਾਡੇ ਕਮਰੇ ਨਾ ਪੂਰਾ ਸਪੇਸ ਹੈ। ਨਹੀਂ, ਆਮ ਤੌਰ 'ਤੇ ਤੁਸੀਂ ਹੋਟਲਸ ਵਗੈਰਾ ਦੇਖਦੇ ਹੋ ਕਿ ਇਕੱਲਾ ਡਬਲ ਬੈੱਡ ਹੀ ਹੁੰਦਾ ਹੈ, ਸਾਹ ਨਹੀਂ ਆਉਂਦਾ ਕਮਰੇ 'ਚ। ਤੁਸੀਂ ਦੇਖ ਲਓ ਕਿ ਅਸੀਂ ਤਿੰਨ ਡਬਲ ਬੈੱਡ ਲਾ ਕੇ ਇੱਕ ਡਬਲ ਬੈੱਡ ਦੀ ਜਗ੍ਹਾ ਹੋਰ ਵੀ ਖਾਲੀ ਹੈ। ਫਿਰ ਲਾਈਟਿੰਗ ਦਾ ਪੂਰਾ ਬੰਦੋਬਸਤ ਹੈ ਸਾਡੇ ਵਿੱਚ।
ਜੇਕਰ ਸਪੋਜ਼ ਕਰੋ ਗਰਮੀਆਂ ਦਾ ਸਮਾਂ ਚੱਲ ਰਿਹਾ ਹੈ ਨਾ ਜੀ, ਲਾਈਟ ਚਲੀ ਜਾਂਦੀ ਹੈ ਤੇ ਉਸ ਦੇ ਲਈ ਕੋਈ ਵਿਵਸਥਾ ਰੱਖੀ ਗਈ?
ਸਾਡੇ ਕੋਲ ਬਿਲਕੁਲ ਪਾਵਰ ਬੈਕ ਹੈ ਜੀ, ਜਨਰੇਟਰ ਹੈ। ਇੱਕ ਜਨਰੇਟਰ ਸਾਡੇ ਲੱਗਿਆ ਹੋਇਆ ਹੈ, ਦੂਜਾ ਜਨਰੇਟਰ ਅਸੀਂ ਬੜੀ ਜਲਦੀ ਲਗਾਉਣ ਵਾਲੇ ਹਾਂ।
ਠੀਕ ਹੈ ਜੀ।
ਅਸੀਂ ਇੱਥੇ ਹੋਰ ਸੋਲਰ ਉੱਪਰ ਜਿਹੜਾ ਹੈ ਪਲਾਂਟ ਵੀ ਅਸੀਂ ਜਿਹੜਾ ਹੈ ਲਗਾਉਣਾ ਐਨਰਜੀ ਵਾਸਤੇ, ਕਿ ਤਾਂ ਕਿ ਜਿਹੜੀ ਸਾਡੀ ਬਿਜਲੀ ਦਾ ਬਿੱਲ ਆ, ਉਹ ਜੋ ਸਰਕਾਰ ਦੀ ਸਕੀਮ ਹੈ, ਉਸ ਨੂੰ ਅਸੀਂ ਅਵੇਲ ਕਰਾਂਗੇ।
ਦਿਨੇਸ਼ ਜੀ, ਲਾਸਟ ਸਵਾਲ ਹੈ ਮੇਰਾ, ਜੇਕਰ ਕੋਈ ਉਰੇ ਆਉਣਾ ਚਾਹੁੰਦਾ ਹੈ, ਧਰਮਸ਼ਾਲਾ ਦੇ ਵਿੱਚ ਰੂਮ ਲੈਣਾ ਚਾਹੁੰਦਾ ਹੈ, ਦੇਸ਼ ਦੇ ਕਿਸੇ ਕੋਨੇ ਤੋਂ ਵੀ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੈ, ਤੁਹਾਡਾ ਕੰਟੈਕਟ ਨੰਬਰ ਕੀ ਹੈ ਜੀ?
ਦੇਖੋ, ਅਸੀਂ ਜਿਹੜਾ ਹੈ ਸਾਡਾ ਤੁਹਾਨੂੰ ਕੰਟੈਕਟ ਨੰਬਰ ਮੈਂ ਲਿਖ ਕੇ ਦੇ ਦਾਂਗਾ, ਤੁਸੀਂ ਦਿਖਾ ਦੇਣਾ। ਸਾਡੇ ਜਿਹੜੇ ਆਫਿਸ ਬੇਅਰਰ ਨੇ, ਸਾਡੇ ਪ੍ਰਧਾਨ ਜੀ ਨੇ, ਸੈਕਟਰੀ ਸਾਹਿਬ ਨੇ, ਕੈਸ਼ੀਅਰ ਨੇ, ਸਾਡੇ ਪ੍ਰਬੰਧਕ ਨੇ, ਉਹਨਾਂ ਦਾ ਅਸੀਂ ਨੰਬਰ ਦੇ ਦਾਂਗੇ। ਸਾਨੂੰ ਕਾਲ ਕਰ ਲੈਣ, ਅਸੀਂ ਐਡਵਾਂਸ ਬੁਕਿੰਗ ਕਰਕੇ ਉਹਨਾਂ ਦਾ ਕਮਰਾ ਰਿਜ਼ਰਵ ਕਰ ਲਾਂਗੇ।
ਬਿਲਕੁਲ, ਤੁਸੀਂ ਜੇਕਰ ਇਸ ਧਰਮਸ਼ਾਲਾ ਦੇ ਵਿੱਚ ਆਉਣਾ ਚਾਹੁੰਦੇ ਹੋ, ਸੋ ਤੁਹਾਨੂੰ ਡਿਸਪਲੇ ਦੇ ਵਿੱਚ ਨੰਬਰ ਜਿਹੜਾ ਦਿਖਾਈ ਦੇ ਰਿਹਾ, ਉਸ ਨੰਬਰ 'ਤੇ ਤੁਸੀਂ ਆਉਣ ਤੋਂ ਪਹਿਲਾਂ ਇੱਕ ਵਾਰ ਸੰਪਰਕ ਜ਼ਰੂਰ ਕਰ ਸਕਦੇ ਹੋ। ਫਿਰ ਤੁਹਾਨੂੰ ਮੈਂ ਇੱਕ ਵਾਰ ਜਾਣਕਾਰੀ ਦੇ ਦਾਂ, ਇਸ ਧਰਮਸ਼ਾਲਾ ਦੇ ਵਿੱਚ ਪਹੁੰਚਣਾ ਚਾਹੁੰਦੇ ਹੋ, ਪਟਿਆਲਾ ਵਾਲਿਆਂ ਦੀ ਧਰਮਸ਼ਾਲਾ ਰੇਲਵੇ ਸਟੇਸ਼ਨ ਜਾਂ ਫਿਰ ਹਰਦੀ ਪੌੜੀ, ਜਾਂ ਤੁਸੀਂ ਆਪਣੇ ਵਾਹਨ ਦੇ ਰਾਹੀਂ ਆਉਣਾ ਚਾਹੁੰਦੇ ਹੋ ਤਾਂ ਰਿਸ਼ੀਕੇਸ਼ ਰੋਡ ਦੇ ਉੱਤੋਂ ਕਿਸੇ ਨੂੰ ਵੀ ਪੁੱਛ ਸਕਦੇ ਹੋ। ਬਿਲਕੁਲ ਇਸ ਧਰਮਸ਼ਾਲਾ ਦੇ ਵਿੱਚ ਆਉਣ ਦਾ ਆਸਾਨ ਤਰੀਕਾ ਹੈ। ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਇਹਨਾਂ ਨੇ ਦੱਸਿਆ ਕਿ ਧਰਮਸ਼ਾਲਾ ਦੇ ਬੇਸਮੈਂਟ ਦੇ ਵਿੱਚ ਪਾਰਕਿੰਗ ਦੀ ਵੀ ਸੁਵਿਧਾ ਹੈ। ਤੁਸੀਂ ਆਉਣਾ ਚਾਹੁੰਦੇ ਹੋ ਤਾਂ ਆਪਣੀ ਗੱਡੀ ਜਿਹੜੀ ਹੈ ਪਾਰਕਿੰਗ ਦੇ ਵਿੱਚ ਖੜ੍ਹਾ ਸਕਦੇ ਹੋ। ਉਸ ਤੋਂ ਇਲਾਵਾ ਜੇਕਰ ਇਹਨਾਂ ਨੇ ਖਾਣੇ ਦੀ ਵਿਵਸਥਾ ਵੀ ਦੱਸੀ ਹੈ, ਖਾਣਾ ਜਿਹੜਾ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਇਸ ਧਰਮਸ਼ਾਲਾ ਦੇ ਵਿੱਚ ਤੁਹਾਨੂੰ ਜੋ ਤੁਸੀਂ ਬਣਾਉਣਾ ਚਾਹੁੰਦੇ ਹੋ ਜਾਂ ਜੋ ਤੁਹਾਡਾ ਖਾਣ ਦਾ ਮਨ ਹੈ ਉਹ ਲਿਆ ਸਕਦੇ ਹੋ। ਇਸ ਧਰਮਸ਼ਾਲਾ ਦੇ ਵਿੱਚ ਤੁਹਾਨੂੰ ਮਨ ਮਰਜ਼ੀ ਦਾ ਤੁਹਾਨੂੰ ਪਕਵਾਨ ਜਿਹੜੇ ਤੁਸੀਂ ਚਾਹੋਗੇ ਉਹ ਮਿਲ ਜਾਣਗੇ। ਸੋ ਮੈਨੂੰ ਹੁਣ ਤੁਸੀਂ ਦਵੋ ਇਜਾਜ਼ਤ, ਬਣੇ ਰਹੋ Bahawalpuri Tv ਦੇ ਨਾਲ।